ਇਧਰ ਬੀਬੀਆਂ ਕਹਿੰਦੀਆਂ ਬੱਚਾ ਵੀਰ ਜੀ ਕਹਿ ਨਹੀਂ ਸਕਦੇ ਹੈਗੇ ਕਿ ਕਿੰਨਾ ਮਾੜਾ ਹੋਇਆ ਸਾਡੇ ਵਾਸਤੇ, ਤੇ ਉਹ ਵਕਤ ਅਸੀਂ ਭੁੱਲ ਨਹੀਂ ਸਕਦੇ ਹੈਗੇ। ਲਾ+ਸ਼ਾਂ ਦੇ ਢੇਰ, ਪੈਰ ਰੱਖਣ ਦੀ ਜਗ੍ਹਾ ਨਹੀਂ ਸੀਗੀ ਜਿਹਦਾ ਮਤਲਬ ਇਹ ਹੈ, ਤੇ ਬਿਜਲੀ ਦੀ ਤਾਰਾਂ ਕੱਟ ਦਿੱਤੀਆਂ ਉਹਨਾਂ ਨੇ, ਕਰੰਟ ਫੈਲ ਗਿਆ, ਤੇ ਜਿਹੜੇ ਹੈਂਡ ਪੰਪ ਸੀਗੇ ਉਹਨਾਂ ਦੀ ਹੱਥੀਆਂ ਕੱਢ ਕੇ ਲੈ ਗਏ। ਬੱਚੇ ਪਾਣੀ ਵਾਸਤੇ ਤਰਸਣ ਕਿ ਪਾਣੀ ਵੀ ਨਹੀਂ, ਜੇ ਪਾਣੀ ਪੀ ਲਵੇ ਬੰਦਾ। ਕਹਿੰਦਾ ਭਜਨ ਤੂੰ ਬਾਹਰ ਆ ਜਾ, ਬਾਹਰ ਆ ਜਾ। ਫਿਰ ਵੀ ਭਰਾ ਮੇਰਾ ਕਹਿੰਦਾ ਚਲੋ, ਆਪਣੇ ਭਰਾ ਨੂੰ ਕਹਿ ਗਿਆ ਵੀ ਤੁਸੀਂ ਬਚਣਾ ਤੇ ਮੇਰੇ ਬੱਚਿਆਂ ਦਾ ਧਿਆਨ ਕਰਿਓ, ਮੈਂ ਜਾ ਰਿਹਾ ਗਾ। ਉੱਥੇ ਹੀ ਘਰ ਦੇ ਕੋਲ ਹੀ ਉੱਥੇ ਹੀ ਬਾਲ ਦਿੱਤਾ। ਮੇਰੀ ਭਰਜਾਈ ਜਾ ਕੇ ਡਿੱਗੀ ਉਹਦੇ ਉੱਤੇ, ਉਹਨੂੰ ਵੀ ਖਿੱਚ ਕੇ ਪਰਾਂ ਜਾ ਕੇ ਸੁੱਟਿਆ। ਲੋਕੀ ਕਹਿੰਦੇ ਨਾ ਵੀ ਹੁਣ 40 ਸਾਲ ਹੋ ਗਏ ਨੇ, ਤੁਸੀਂ ਭੁੱਲ ਗਏ ਹੋ। ਨਹੀਂ ਭੁੱਲ ਸਕਦੇ ਅਸੀਂ। ਇਹ ਮੇਰਾ ਵੱਡਾ ਮੁੰਡਾ ਹੈ, ਇਹਨੂੰ ਮੈਂ ਫਰਾਕ ਪਾ ਕੇ ਲਈ ਸੀ, ਦੋ ਗੁੱਤਾਂ ਕਰਕੇ ਲਈ। ਇਹ ਮੇਰਾ ਮੋਟਾ ਹਾਂ, ਫਰਾਕ ਪਾਈ, ਦੋ ਗੁੱਤਾਂ ਕੀਤੀਆਂ ਜਾ ਤਾਂ ਬਚਿਆ ਸੀ ਇਹ।
ਕੁੜੀ ਬਣਾ ਕੇ ਬਚਾਇਆ।
ਇਹ ਮੇਰਾ ਸੀ 6 ਸਾਲ ਦਾ।
ਜਦੋਂ ਪਤੀ ਦਾ ਸਾਇਆ ਸਿਰ ਤੋਂ ਉੱਠ ਜਾਂਦਾ, ਫਿਰ ਤਾਂ ਜ਼ਿੰਮੇਵਾਰੀ ਬਹੁਤ ਵੱਡੀ ਪੈ ਜਾਂਦੀ ਆ। ਫਿਰ ਕਿਹੜੇ ਹਾਲਾਤਾਂ 'ਚ ਬੱਚੇ ਪੜ੍ਹਾਏ, ਕਿਹੜੇ ਹਾਲਾਤਾਂ 'ਚ ਬੱਚੇ ਪਾਲੇ?
ਮੇਰੇ ਬੱਚੇ ਕਿੱਥੇ ਪੜ੍ਹੇ? ਪੜ੍ਹੇ ਹੀ ਨਹੀਂ। ਮੈਂ ਤਾਂ ਮੇਰਾ ਜੋ ਕਿ ਨਵੇਂ ਮੈंने ਬੇਲਦਾਰੀ ਕੀਤੀ ਇੱਥੇ ਆ ਕੇ, ਔਰ ਲੋਕਾਂ ਦੇ ਭਾਂਡੇ ਮਾਂਜਣ ਜਾਂਦੀ ਸੀਗੀ। ਬੱਚਿਆਂ ਨੂੰ ਤਾਂ ਪਾਲਣਾ ਸੀ ਨਾ ਮੈਂ। ਮੇਰੇ ਬੱਚੇ ਜਿੱਥੇ ਸੋਏ ਰਹਿੰਦੇ ਸੀ, ਮੰਜਿਆਂ ਦੇ ਥੱਲੇ ਸੋ ਜਾਂਦੇ ਸੀਗੇ।
ਤੁਸੀਂ ਹੁਣ ਕੀ ਕੰਮ ਕਰਦੇ ਹੋ ਤੁਸੀਂ?
ਮੈਂ ਭਾਜੀ ਆਪਣਾ ਗਾਰਡ ਦੀ ਡਿਊਟੀ ਕਰਨਾ ਨਾਈਟ।
ਕਿੰਨੇ ਪੈਸੇ ਦਿੰਦੇ?
ਮਿਲ ਜਾਂਦੇ 13-14 ਹਜ਼ਾਰ।
ਗੁਜ਼ਾਰਾ ਹੋ ਜਾਂਦਾ?
ਗੁਜ਼ਾਰਾ ਤੇ ਹੁਣ ਬਸ ਇਹ ਹੈਗਾ ਕਿ ਪ੍ਰਸਾਦਾ ਛਕੀਦਾ ਬਸ।
ਤੁਸੀਂ ਕਿੰਨੇ ਪੜ੍ਹੇ?
ਮੈਂ ਭਾਈ ਮੈਂ ਨਹੀਂ ਪੜ੍ਹ ਪਾਇਆ। ਭਰਾ ਵੀ ਰੋਜ਼ਗਾਰ ਹੈ ਨਹੀਂ ਸੀ, ਛੋਟਾ ਭਰਾ ਸੁਸਾਈਡ ਕਰ ਗਿਆ। ਇੱਕ ਸਰਦਾਰ ਹੈਗਾ ਤੇ ਉਹਦੇ ਪਿਛਲੇ ਟੇਰ 'ਚ ਜਿਹੜਾ ਗਰਾਰੀ ਹੁੰਦੀ ਉਹ 'ਚ ਟੇਰ ਇਹ ਹੱਥ ਅੜਿਆ ਹੋਇਆ ਸੀ, ਉਹਨੂੰ ਜਿੰਦਾ ਉੱਥੇ ਸਾੜਿਆ। ਉਹ ਸਾੜ ਕੇ ਉਹ ਇੰਨਾ ਫੁੱਲਿਆ ਹੋਇਆ ਸੀ। ਮੈਂ ਉਹ ਬੰਦੇ ਨੂੰ ਵੀ ਜਾਣਦਾ, ਉਸ ਬੰਦੇ ਦਾ ਨਾਂ ਡੇਰੂ ਸਿੰਘ ਸੀ।
ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਤੁਹਾਨੂੰ ਲਗਾਤਾਰ ਮਿਲਾ ਰਹੇ ਹਾਂ ਜਿਨ੍ਹਾਂ ਨੇ 1984 ਦੇ ਵਿੱਚ ਦਿੱਲੀ ਦੇ ਵਿੱਚ ਉਸ ਜ਼ੁਲਮ ਨੂੰ ਹੰਢਾਇਆ ਏ। ਅੱਜ ਵੀ ਆਪਣਿਆਂ ਨੂੰ ਖੋਣ ਦਾ ਦਰਦ ਅੱਖਾਂ ਦੇ ਵਿੱਚ ਆ। ਜਦੋਂ ਉਹਨਾਂ ਦੀ ਯਾਦ ਆਉਂਦੀ ਆ ਤਾਂ ਫਿਰ ਅੱਖਾਂ ਦੇ ਵਿੱਚੋਂ ਨੀਰ ਵਗਦਾ ਏ, ਤਾਂ ਉਹ ਦਰਦ ਕਦੇ ਵੀ ਨਹੀਂ ਭੁੱਲਿਆ ਜਾ ਸਕਦਾ। ਭਾਵੇਂ ਕਿ 40 ਸਾਲ ਦਾ ਸਮਾਂ ਬੀਤ ਚੁੱਕਿਆ ਹੈ, ਪਰ ਫਿਰ ਵੀ ਆਪਣਿਆਂ ਨੂੰ ਖੋਣ ਦਾ ਦਰਦ ਅੱਖਾਂ ਦੇ ਵਿੱਚ ਆ, ਦਿਲ ਦੇ ਵਿੱਚ ਆ। ਸਾਡੇ ਨਾਲ ਭਾਗੀ ਕੌਰ ਨੇ, ਤਾਂ ਇਹਨਾਂ ਦੇ ਪਤੀ ਸਮੇਤ ਪਰਿਵਾਰ ਦੇ 7 ਜੀਆਂ ਨੂੰ ਚੁਣ-ਚੁਣ ਕੇ ਕਤਲ ਕੀਤਾ ਗਿਆ ਹੈ। ਹਰ ਘਰ ਦੇ ਵਿੱਚ ਇੱਕ ਦੋ ਪਰਿਵਾਰ ਦੇ ਜੀ ਅਜਿਹੇ ਨੇ ਜਿਨ੍ਹਾਂ ਨੂੰ ਉਸ ਸਮੇਂ ਚੁਣ ਕੇ ਕਤਲ ਕੀਤਾ ਗਿਆ ਹੋਵੇ, ਕਿਉਂਕਿ ਜਦੋਂ ਇੰਦਰਾ ਗਾਂਧੀ ਦਾ ਕਤਲ ਹੁੰਦਾ, ਉਸ ਤੋਂ ਬਾਅਦ ਦਿੱਲੀ ਦੇ ਵਿੱਚ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਸਿੱਖਾਂ ਨੂੰ ਲੱਭ-ਲੱਭ ਕੇ ਮਾਰਿਆ ਗਿਆ ਸੀ। ਇਹ ਹਰ ਕਿਸੇ ਨੂੰ ਪਤਾ। ਸਾਡੇ ਨਾਲ ਪਰਿਵਾਰ ਮੌਜੂਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਤੁਸੀਂ ਜਦੋਂ ਘਟਨਾ ਵਾਪਰਦੀ ਹੈ, ਕਿੱਥੇ ਰਹਿੰਦੇ ਸੀ, ਕਿਹੜੇ ਇਲਾਕੇ ਦੇ ਵਿੱਚ ਰਹਿੰਦੇ ਸੀ?
ਅਸੀਂ ਰਹਿੰਦੇ ਸੀ ਤ੍ਰਿਲੋਕਪੁਰੀ, ਜਮਨਾ ਪਾਰ, ਤੇ ਆਪਣਾ ਜਿੱਥੇ ਰਹਿੰਦੇ ਸੀਗੇ ਉੱਥੇ ਉਹ ਮਕਾਨ 32 ਬਲੋਕ ਸੀਗਾ ਤੇ 32 ਬਲੋਕ ਵਿੱਚ ਰਹਿੰਦੀ ਸੀ ਮੈਂ। ਮੇਰਾ ਘਰ ਦਾ ਐਡਰੈਸ ਹੈਗਾ 50, 32/50। ਗੁਰਦੁਆਰੇ ਬਾਅਦ ਵਿੱਚ ਤੇ ਪਹਿਲਾਂ ਮਤਲਬ ਮੈਂ ਟੀਵੀ ਵਿੱਚ ਵੇਖਿਆ ਤੇ ਮੈਂ ਆਪਣੇ ਭਰਾ ਨੂੰ ਕਹਿਣ ਲੱਗੀ, ਇੰਦਰ ਸਿੰਘ ਨੂੰ, ਜਿਹਦੀ ਡੈਥ ਹੋਈ, ਮੈਂ ਕਿਹਾ ਇੰਝ ਇੰਝ ਗੱਲ ਹੈਗੀ ਵੀਰ, ਮੈਂ ਤਾਂ ਦੇਖ ਕੇ ਆਈ ਹਾਂ ਟੀਵੀ ਵਿੱਚ ਤੇ ਸਰਦਾਰਾਂ ਨੂੰ ਮਾਰ ਰਹੇ ਨੇ। ਤਾਂ ਮੈਨੂੰ ਭਰਾ ਮੇਰਾ ਕਹਿ ਰਿਹਾ, ਨਹੀਂ, ਤੂੰ ਤਾਂ ਮੇਰੀ ਭੈਣ ਚੱਲੀ ਹੈਗੀ ਤੇ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਫਿਰ ਵੀ ਜ਼ਿਆਦਾ ਸ਼ੋਰ ਸ਼ਰਾਬਾ ਹੋਇਆ, ਮਾਰੋ ਮਾਰੋ ਮਾਰੋ। ਫਿਰ ਪਬਲਿਕ ਆ ਗਈ। ਪਬਲਿਕ ਆ ਗਈ ਤੋ ਫਿਰ ਸਾਰੇ ਆਪਣੇ ਸਰਦਾਰ ਵੀ ਇਕੱਠੇ ਹੋ ਗਏ, ਮੁਸਲਮਾਨ ਤੇ ਹਿੰਦੂ ਵੀ ਇਕੱਠੇ ਹੋ ਗਏ। ਉਹ ਮਸਜਿਦ ਦੇ ਕੋਲ ਉਹਨਾਂ ਨੇ ਪਥਰਾਓ ਕੀਤਾ ਤੇ ਆਪਣੇ ਸਰਦਾਰ ਇੱਧਰੋਂ ਪਥਰਾਓ ਕੀਤਾ। ਪਥਰਾਓ ਕੀਤਾ ਤੇ ਇਹ ਮੰਜੀਆਂ ਲੈ ਗਏ ਸੀ ਨਾਲ। ਜਿਵੇਂ ਪਥਰਾਓ ਕਰ ਰਹੇ ਸੀ, ਮੰਜੀਆਂ ਉਹਨਾਂ ਦੇ ਪੱਥਰ ਆਉਂਦੇ ਸੀ, ਮੰਜੀਆਂ ਨਾਲ ਰੋਕ ਲੈਂਦੇ ਸੀਗੇ। ਆਮਣ ਸਾਹਮਣੇ ਬਈ ਉਹਨਾਂ ਨੂੰ ਇਹ ਲੱਗਿਆ ਹਿੰਦੂਆਂ ਨੂੰ ਬਈ ਇਹ ਸਰਦਾਰ ਸਾਡੇ ਕਾਬੂ ਨਹੀਂ ਆਉਣਗੇ। ਉਹਨਾਂ ਨੇ ਮੰਗਾਈ ਪੁਲਿਸ ਤੇ ਮਿਲਟਰੀ ਮੰਗਾਈ। ਤਾਂ ਕਰਕੇ ਫਿਰ ਗੁਰਦੁਆਰੇ ਵਿੱਚ ਆਪਣਾ ਗ੍ਰੰਥੀ ਸੀਗਾ ਤੇ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਜੀ ਸਾੜੇ ਤੇ ਉਹਦਾ ਵਾਲ, ਉਹਦੇ ਵੀ ਜੂੜਾ ਬੰਨ੍ਹਿਆ, ਇੱਕ ਹੋਰ ਦਾ ਬੰਨ੍ਹਿਆ ਜੂੜਾ। ਉਹਨਾਂ ਨੂੰ ਦੋਨਾਂ ਨੂੰ ਅੱਗ ਲਾਈ, ਅੱਗ ਲਾਈ।
ਤੁਹਾਡੇ ਅੱਖਾਂ ਦੇ ਸਾਹਮਣੇ?
ਹਾਂਜੀ। ਤੇ ਉਹ ਇੱਕ ਦੂਜੇ ਨੂੰ ਮਤਲਬ ਖਿੱਚ ਰਹੇ ਇਹ ਵਾਲ ਕੇ। ਦੇਖੋ, ਬਚਾਓ ਤਾਂ ਕਰਨਾ ਹੁੰਦਾ ਨਾ ਬੰਦੇ ਨੂੰ।
ਬਿਲਕੁਲ।
ਬਈ ਸੜ ਰਹੇ ਨਹੀਂ ਤੇ ਇੱਕ ਦੂਜੇ ਵੱਲੋਂ ਖਿੱਚਦੇ ਸੀਗੇ। ਤੇ ਇਸ ਤਰ੍ਹਾਂ ਕਰਕੇ ਫਿਰ ਤੇ ਕਾਫੀ ਮਤਲਬ ਇਹ ਹੋ ਗਿਆ। ਫਿਰ ਤੋਂ ਘਰਾਂ ਵਿੱਚ ਅੱਗ ਦੇ ਬੰਬੜੇ ਸੀਗੇ ਉਹਨਾਂ ਦੇ ਕੋਲ, ਵਾਈਟ ਪਾਊਡਰ ਸੀਗਾ ਤੇ ਪੈਟਰੋਲ ਸੀਗਾ। ਫਿਰ ਤਾਂ ਵੀਰੇ ਕੁਛ ਨਹੀਂ ਬਚਾਇਆ ਉਹਨਾਂ ਨੇ ਲੋਕਾਂ ਨੇ। ਘਰਾਂ ਵਿੱਚ ਹੀ ਵੜ ਗਏ। ਕਿੰਨੇ ਕਿੰਨੇ ਜਣੇ ਆ ਗਏ, 20 20, 25 25 ਜਣੇ, ਤੇ ਇੱਕ ਦੋ ਜਣੇ ਕੀ ਕਰਨਗੇ? ਚਾਹੇ ਭਾਵੇਂ ਉਹਨਾਂ ਨੂੰ ਕਿਸ ਤਰ੍ਹਾਂ ਵੀ ਕੀਤਾ, ਬਈ ਉਹਨਾਂ ਨੂੰ ਤਾਂ ਖਿੱਚ ਕੇ ਲੈ ਗਏ। ਉਧਰ ਆਦਮੀਆਂ ਨੂੰ ਖਿੱਚੀ ਜਾ ਰਹੇ ਨੇ, ਉਧਰ ਬੀਬੀਆਂ ਨੂੰ ਖਿੱਚੀ ਜਾ ਰਹੇ ਨੇ। ਇਹ ਨਹੀਂ ਦੇਖ ਰਹੇ ਕਿ ਬਈ ਕੀ ਹੈਗਾ, ਕੀ ਨਹੀਂ ਹੈਗਾ। ਇਧਰ ਬੰਦੇ ਕਹਿੰਦੇ ਬਚਾਓ, ਇਧਰ ਬੀਬੀਆਂ ਕਹਿੰਦੀਆਂ ਬਚਾਓ। ਵੀਰ ਜੀ, ਕਹਿ ਨਹੀਂ ਸਕਦੇ ਹੈਗੇ ਕਿ ਕਿੰਨਾ ਮਾੜਾ ਹੋਇਆ ਸਾਡੇ ਵਾਸਤੇ ਤੇ ਉਹ ਵਕਤ ਅਸੀਂ ਭੁੱਲ ਨਹੀਂ ਸਕਦੇ ਹੈਗੇ। ਲਾਸ਼ਾਂ ਦੇ ਢੇਰ, ਪੈਰ ਰੱਖਣ ਦੀ ਜਗ੍ਹਾ ਨਹੀਂ ਸੀਗੀ, ਜਿਹਦਾ ਮਤਲਬ ਇਹ ਹੈ। ਤੇ ਬਿਜਲੀ ਦੀ ਤਾਰਾਂ ਕੱਟ ਦਿੱਤੀਆਂ ਉਹਨਾਂ ਨੇ, ਕਰੰਟ ਫੈਲ ਗਿਆ ਤੇ ਜਿਹੜੇ ਹੈਂਡ ਪੰਪ ਸੀਗੇ ਉਹਨਾਂ ਦੀ ਹੱਥੀਆਂ ਕੱਢ ਕੇ ਲੈ ਗਏ। ਬੱਚੇ ਪਾਣੀ ਵਾਸਤੇ ਤਰਸਣ ਕਿ ਪਾਣੀ ਵੀ ਨਹੀਂ, ਜੇ ਪਾਣੀ ਪੀ ਲਵੇ ਬੰਦਾ। ਤੇ ਆਪਣੀ ਦਰਸ਼ਨ ਕੌਰ ਹੈਗੀ, ਉਹਦਾ ਜੇਠ ਸੀਗਾ ਉਹਨੂੰ ਮਾਰਿਆ ਸੀ ਤਾਂ ਉਹਦੀ ਪੇਟ ਦੀ ਆਂਤੜੀਆਂ ਨਿਕਲ ਗਈ ਸੀ। ਤੇ ਮੈਂ ਚੁੰਨੀ ਲੈ ਕੇ ਤੇ ਮੈਂ ਉਹਦੀ ਆਂਤੜੀਆਂ ਬੰਨ੍ਹੀਆਂ ਜਾ ਕੇ, ਮੈਂ ਕੋਈ ਬਚਾ ਜਾਏਗਾ, ਕੋਈ ਭਰਾ ਤੋਂ ਬਚੇ।
ਹੂੰ
ਪਰ ਬਹੁਤ ਮਾੜਾ ਹੋਇਆ ਸੀ, ਬਹੁਤ ਮਾੜਾ। ਮੇਰੇ ਭਰਾ ਨੂੰ ਤਾਂ ਉੱਥੇ ਚਿੱਲਾ ਗਾਂਵ ਵਾਲੇ ਉਹਨਾਂ ਨੇ ਤਾਂ ਨਾਮ ਲੈ ਕੇ ਉਹਨੂੰ ਕਿਹਾ, ਉਹ ਭਜਨ, ਛੋਟਾ ਨਾਮ ਅਸੀਂ ਭਜਨ ਕਹਿੰਦੇ ਸੀ, ਉਹਦਾ ਨਾਮ ਸੀ ਸਮੁੰਦਰ ਸਿੰਘ। ਅਤੇ ਉਹਨੂੰ ਉਹ ਮਤਲਬ ਦੁੱਧ ਦੀ ਕੜਾਈ ਲਾਉਂਦਾ ਸੀਗਾ ਮੇਰਾ ਭਰਾ, ਦੁਕਾਨ ਹੋਟਲ ਸੀਗਾ ਉਹਦਾ।
ਹੂੰ
ਅਤੇ ਉਹਨੂੰ ਤਾਂ ਖਿੱਚ ਕੇ ਕਹਿੰਦਾ, ਭਜਨ ਤੂੰ ਬਾਹਰ ਆ ਜਾ, ਬਾਹਰ ਆ ਜਾ। ਫਿਰ ਵੀ ਭਰਾ ਮੇਰਾ ਕਹਿੰਦਾ, ਚਲੋ ਆਪਣੇ ਭਰਾ ਨੂੰ ਕਹਿ ਗਿਆ ਵੀ ਤੁਸੀਂ ਬਚਣਾ ਤੇ ਮੇਰੇ ਬੱਚਿਆਂ ਦਾ ਧਿਆਨ ਕਰਿਓ, ਮੈਂ ਜਾ ਰਿਹਾ ਹੈਗਾ।
ਹੂੰ
ਉੱਥੇ ਹੀ ਘਰ ਦੇ ਕੋਲ ਹੀ ਉੱਥੇ ਹੀ ਬਾਲ ਦਿੱਤਾ। ਮੇਰੀ ਭਰਜਾਈ ਜਾ ਕੇ ਡਿੱਗੀ ਉਹਦੇ ਉੱਤੇ, ਉਹਨੂੰ ਵੀ ਖਿੱਚ ਕੇ ਪਰਾਂ ਜਾ ਕੇ ਸੁੱਟਿਆ। ਮਤਲਬ ਪੈਰ ਰੱਖਣ ਦੀ ਜਗ੍ਹਾ ਨਹੀਂ ਸੀ। ਮੈਂ ਫਿਰ ਦੋ ਭਰਾ ਨੂੰ ਆਪਣੇ ਨੂੰ, ਭਰਾ ਤੇ ਇੰਦਰ ਸਿੰਘ ਜਿਹੜਾ ਪੱਪੀ ਦਾ ਪਿਓ ਸੀਗਾ ਉਹ ਤੇ ਉਹਦਾ ਮੁੰਡਾ ਵੱਡਾ, ਇਹਨਾਂ ਨੂੰ ਮੈਂ ਮਤਲਬ ਛੱਤਾਂ ਤੋਂ ਟਪਾ ਕੇ ਤੇ ਮੈਂ ਛੱਡ ਆਈ। ਮੈਂ ਕਿਹਾ ਤੁਸੀਂ ਜਾਓ, ਕੋਈ ਤਾਂ ਬਚੇ ਕਰਦਾ ਮੈਂਬਰ, ਕੋਈ ਤਾਂ ਬਚੇ। ਉੱਥੇ ਜਾ ਕੇ ਚਿੱਲਾ ਗਮ ਜਾ ਕੇ ਦੋਨੋਂ ਪਿਓ ਪੁੱਤਰ ਮਰ ਗਏ। ਮੈਂ ਆਪਣੇ ਘਰ ਵਾਲੇ ਨੂੰ ਬਚਾ ਕੇ ਲਿਆਈ, ਉਹ ਵੀ ਸਾਡੇ ਕੋਲੋਂ ਵਿਛੜਿਆ, ਉਹ ਵੀ ਚਿੱਲਾ ਗਮ ਜਾ ਕੇ ਮਰਿਆ। ਉੱਥੇ ਤਾਂ ਫਿਰ ਨਾ ਰਾਤੀ ਤੋਂ ਪਤਾ ਨਹੀਂ ਅਸੀਂ ਕਿਵੇਂ ਟੱਪੇ ਕਿਵੇਂ ਨਹੀਂ ਰਹੇ।
ਹੂੰ
ਸਵੇਰੇ ਜਦੋਂ ਨਿਕਲੇ ਤਾਂ ਫਿਰ ਤਾਂ ਭਾਈ ਬਹੁਤ ਹੀ ਮਾੜਾ, ਮਤਲਬ ਅਸੀਂ ਇਹ ਪੈਦਲ ਹੀ ਪੈਦਲ ਕਿਤੇ ਚਿੱਲਾ ਗਾਮ, ਚਿੱਲਾ ਗਾਮ ਤੋਂ ਫਿਰ ਮਜ਼ਦੂਰ ਵਿਹਾਰ, ਮਜ਼ਦੂਰ ਵਿਹਾਰ ਤੋਂ ਫਿਰ ਆਪਣਾ ਇੱਧਰ ਕਲਿਆਣਪੁਰੀ, ਉੱਥੇ ਸੀਗੇ ਉਹ ਆਪਣੇ ਚਿਕਲੀਗਰ ਸੀਗੇ, ਉਹਨਾਂ ਨੇ ਫਿਰ ਚਾय ਪਿਲਾਈ।
ਹੂੰ ਹੂੰ
2 ਦਿਨ ਦੇ ਭੁੱਖੇ ਪਿਆਸੇ, ਉਹਨਾਂ ਨੇ ਚਾय ਪਿਲਾਈ। ਫਿਰ ਉੱਥੇ ਜਾ ਕੇ ਉਹਨਾਂ ਨੇ ਚਾय ਪੀਤੀ ਔਰ ਫਿਰ ਆਪਣਾ ਚੌਕੀ ਸੀਗੀ ਛੋਟੀ ਉੱਥੇ, ਫਿਰ ਉੱਥੇ ਰੁਕੇ।
ਹੂੰ।
ਸਵੇਰੇ ਫਿਰ ਲਾਸ਼ਾਂ ਦੇ ਮਤਲਬ ਟੱਕ ਪੂਰਾ ਭਰ ਕੇ ਆਇਆ।
ਤੁਹਾਡੇ ਪਤੀ ਨੂੰ ਕਦੋਂ ਕਤਲ ਕੀਤਾ, ਤੁਹਾਨੂੰ ਕਿਵੇਂ ਪਤਾ ਲੱਗਦਾ? 2 ਤਰੀਕ ਅੱਖਾਂ ਦੇ ਸਾਹਮਣੇ ਦੇਖਿਆ ਤੁਸੀਂ?
2 ਤਰੀਕ ਨੂੰ। ਹਾਂ, ਨਹੀਂ, ਸਾਰੇ ਦੇਖ ਆਏ ਸੀ ਉੱਥੇ, ਸਾਰੇ ਦੇਖਿਆ, ਵਿਛੜਿਆ ਸੀ ਸਾਡੇ ਕੋਲੋਂ, ਫਿਰ ਦੇਖ ਆਏ ਵੀ ਨਾਲੇ ਦੇ ਕੋਲ ਮਾਰਿਆ ਹੋਇਆ ਸੀ ਪਿਆ ਸੀ।
ਹੂੰ ਹੂੰ। ਕਿੰਨੇ ਜੀ ਹੋਰ ਪਰਿਵਾਰ ਦੇ ਇਸ ਦੌਰ ਦੀ ਭੇਟ ਚੜ੍ਹ ਗਏ?
7 ਜਣੇ, 4 ਤਾਂ ਮੇਰੇ ਭਰਾ ਸੀਗੇ, ਇੱਕ ਮੇਰਾ ਘਰ ਵਾਲਾ, ਇੱਕ ਮੇਰਾ ਭਤੀਜਾ, ਇੱਕ ਮੇਰੀ ਭਤੀਜੀ ਦਾ ਘਰ ਵਾਲਾ, 7 ਜਣੇ ਗਏ ਮੇਰੇ।
ਕੌਣ ਕੌਣ ਸੀ ਸਭ? ਹੂੰ ਹੂੰ। ਚਾਰ ਭਰਾ ਤੁਹਾਡੇ ਤੋਂ ਵੱਡੇ ਸੀ?
ਮੇਰੇ ਤੋਂ ਸਾਰੇ ਵੱਡੇ ਸੀਗੇ। ਹਾਂ, ਮੇਰੇ ਕੋਲ ਇੱਕ ਛੋਟਾ ਸੀ, ਇੱਕ ਮੇਰਾ ਨਹੀਂ, 2 ਭਰਾ ਮੇਰੇ ਤੋਂ ਛੋਟੇ ਸੀ, ਉਹ ਮਾਰੇ ਗਏ ਸੀ।
ਉਹਨਾਂ ਨੂੰ ਦੇਖਿਆ ਅੱਖੀਂ?
2 ਮੇਰੇ ਵੱਡੇ ਭਰਾ, ਉਹ ਮਾਰੇ ਗਏ ਸੀ।
ਅੱਖੀਂ ਦੇਖਿਆ ਉਹਨਾਂ ਨੂੰ ਤੁਸੀਂ?
ਅੱਖੀਂ ਦੇਖਿਆ, ਅੱਖੀਂ ਮਾਰਿਆ ਜਿਵੇਂ ਉਹ ਤੇ ਫਿਰ ਅੱਗ ਦੇ ਬੰਬੜੇ ਸੀ, ਜਿੰਦਿਆਂ ਨੂੰ ਜਲਾਇਆ ਨਾ ਫੇਰ ਤੇ ਜਿੰਦਿਆਂ ਨੂੰ ਜਲਾਇਆ, ਸਿਰ 'ਤੇ ਮਾਰਨਾ ਔਰ ਬਸ ਡੰਡੇ ਸਿਰ 'ਤੇ ਡੰਡਾ ਮਾਰਨਾ ਔਰ ਉਹ ਪੈ ਜਾਣੇ ਵਿਚਾਰੇ, ਐਵੇਂ ਕਰਕੇ ਬਹੁਤ ਬੁਰੀ ਤਰੀਕੇ ਨਾਲ।
ਕਿਵੇਂ ਮਾਰਿਆ ਗਿਆ? ਹੂੰ ਹੂੰ। ਡੰਡਾ ਮਾਰ ਕੇ ਤੇਲ ਛਿੜਕ ਜਾਂਦੇ ਸੀ,
ਹਾਂਜੀ ਹਾਂਜੀ, ਬਹੁਤ ਬੁਰੀ ਤਰੀਕੇ ਨਾਲ ਮਾਰਿਆ।
ਫਿਰ ਅੱਗ ਲਾ ਦਿੰਦੇ ਸੀ।
ਹਾਂਜੀ, ਚੀਕਾਂ ਮਾਰਨ, ਉਹ ਵਿਚਾਰੇ ਚੀਕਾਂ ਮਾਰਨ, ਇਹ ਦੇਖਿਆ ਜਾਂਦਾ ਹੈਗਾ।
ਹੂੰ।
ਹੁਣ ਉਹ ਟਾਈਮ ਸਾਨੂੰ ਯਾਦ ਆਉਂਦਾ, ਭੁੱਲੇ ਨਹੀਂ ਹੈਗੇ ਅਸੀਂ। ਲੋਕੀ ਕਹਿੰਦੇ ਨਾ ਵੀ ਹੁਣ 40 ਸਾਲ ਹੋ ਗਏ ਨੇ ਤੁਸੀਂ ਭੁੱਲ ਗਏ ਹੋ, ਨਹੀਂ ਭੁੱਲ ਸਕਦੇ ਅਸੀਂ।
ਅੱਜ ਵੀ ਯਾਦ ਆਉਂਦੇ ਨੇ?
ਯਾਦ ਆਉਂਦੇ ਨਹੀਂ, ਸਾਨੂੰ ਤਾਂ ਯਾਦ ਆਉਂਦੇ ਨੇ ਬਈ। ਜਦੋਂ ਇੱਥੇ ਪ੍ਰੋਗਰਾਮ ਹੁੰਦਾ ਆਪਣਾ ਸ਼ਹੀਦਾਂ ਦਾ, ਮਨ ਨੂੰ ਦੁੱਖ ਤਾਂ ਹੁੰਦਾ ਹੈਗਾ, ਮਨ ਨੂੰ ਬਹੁਤ ਦੁੱਖ ਹੁੰਦਾ ਹੈਗਾ ਕਿ ਫਿਰ ਵੀ ਸਾਡੀ ਰੱਖਿਆ ਕਰਦੇ ਨਹੀਂ ਤਾਂ ਨਹੀਂ ਹੈਗਾ ਵੀ ਨਹੀਂ, ਸਾਡੀ ਦੁੱਖ ਸੁੱਖ ਵੱਲੋਂ ਸਾਡੀ ਰੱਖਿਆ ਕਰਦੇ ਨਹੀਂ ਸਾਡੇ ਸ਼ਹੀਦ।
ਕਿੰਨੇ ਬੱਚੇ ਤੇ ਤੁਹਾਡੇ ਉਸ ਸਮੇਂ?
ਮੇਰੇ ਛੋਟੇ ਸਾਲ ਸਾਲ ਦਾ ਫਰਕ ਸੀ ਮੇਰੇ ਬੱਚੇ। ਇਹ ਮੇਰਾ ਵੱਡਾ ਮੁੰਡਾ ਹੈ, ਇਹਨੂੰ ਮੈਂ ਫਰਾਕ ਪਾ ਕੇ ਲਈ ਸੀ, ਦੋ ਗੁੱਤਾਂ ਕਰਕੇ ਲਈ। ਇਹ ਮੇਰਾ ਮੋਟਾ ਹਾਂ, ਫਰਾਕ ਪਾਈ, ਦੋ ਗੁੱਥਾਂ ਕੀਤੀਆਂ ਜਾ ਤਾਂ ਬਚਿਆ ਸੀ।
ਕੁੜੀ ਬਣਾ ਕੇ ਬਚਾਇਆ।
ਇਹ ਮੇਰਾ ਸੀ 6 ਸਾਲ ਦਾ, 6 ਜਾਂ 7 ਸਾਲ ਦਾ ਇੰਨਾ ਸੀਗਾ। ਛੋਟੇ
ਜੇਕਰ ਨਾ ਫਰਾਕ ਪਾਉਂਦੇ ਫਿਰ ਇਹਨੂੰ ਵੀ ਨਹੀਂ ਛੱਡਣਾ ਸੀ।
ਨਹੀਂ ਇਹਨੂੰ ਫਰਾਕ ਪਾ ਕੇ ਮੈਂ ਫਿਰ ਤਾਂ ਬਚਾ ਕੇ ਲਿਆਈ। ਤੇ ਇੱਕ ਮੁੰਡਾ, ਇੱਕ ਕੁੜੀ ਮੇਰੀ ਸੀ, ਉਹ ਕੀ ਨਾਮ ਹੈ, ਉਹ ਵੀ ਛੋਟੇ ਛੋਟੇ ਬੱਚੇ ਸੀ ਤੇ ਇਹ ਵੀ ਛੋਟਾ ਸੀਗਾ। ਇੱਕ ਛੋਟੀ ਮੈਂ 3 ਮਹੀਨੇ ਦੀ ਲਿਆਈ ਸੀ ਕੁੜੀ। ਚਾਰ ਬੱਚੇ ਸੀ ਮੇਰੇ।
ਤੁਹਾਡੀ ਉਮਰ ਕਿੰਨੀ ਕੁ ਸੀ?
ਸਾਡੇ ਵਿੱਚ ਨਾ ਪਹਿਲੇ ਛੋਟੀ ਦਾ ਵਿਆਹ ਕਰਵਾ ਦਿੰਦੇ ਸੀਗੇ।
ਹਾਂ ਬਿਲਕੁਲ।
ਹਾਂ, ਮੈਂ ਹਾਂ
24 ਕੁ ਸਾਲ ਹੋਏ ਜੀ, 24 ਕੁ ਸਾਲ ਹੋਏ ਜੀ।
ਹਾਂ, 24-25 ਸਾਲ ਹੋਏ।
25 ਕੁ ਸਾਲ ਦੀ ਉਮਰ ਸੀ।
ਹਾਂਜੀ।
ਉਸ ਤੋਂ ਬਾਅਦ ਕਾਰੋਬਾਰ ਕੀ ਹੁੰਦਾ ਸੀ ਤੁਹਾਡਾ ਦਿੱਲੀ ਦੇ ਵਿੱਚ ਉਹ ਘਟਨਾ ਤੋਂ ਪਹਿਲਾਂ?
ਮੇਰਾ ਘਰ ਵਾਲਾ ਤੇ ਕੰਮ ਕਰਦਾ ਸੀ ਕੂਲੀ ਦਾ, ਸਟੇਸ਼ਨ ਤੇ, ਨਈ ਦਿੱਲੀ ਸਟੇਸ਼ਨ ਤੇ।
ਹੂੰ ਹੂੰ।
ਉਸ ਦਿਨ ਉਹ ਗਿਆ ਵੀ ਨਹੀਂ, ਅਸੀਂ ਭੇਜਿਆ ਵੀ ਨਹੀਂ ਵੀ ਇਹ ਇੰਨੀ ਗੱਲਾਂ ਹੋ ਰਹੀ ਹੈਗੀਆਂ, ਸਾਰੀ ਉਮਰ ਕਮਾਉਣਾ ਹੈਗਾ, ਤੁਸੀਂ ਜਾਨ ਤੇ ਬਚੇ। ਨਹੀਂ ਗਿਆ ਸੀ ਕੰਮ ਤੇ ਸਾਰੇ।
ਤੁਹਾਨੂੰ ਪਤਾ ਲੱਗ ਗਿਆ ਸੀ ਦਿੱਲੀ ਦੇ ਵਿੱਚ ਵੀ ਇੰਦਰਾ ਗਾਂਧੀ ਦਾ ਕਤਲ ਹੋ ਗਿਆ, ਕੀ ਮਾਹੌਲ ਬਣ ਗਿਆ ਸੀ?
ਉਹ ਜਦੋਂ ਤੋਂ ਕਹਿ ਰਹੀ ਹਾਂ, ਟੀਵੀ ਵਿੱਚ ਜਦੋਂ ਵੇਖਿਆ ਸੀ, ਉਹਨਾਂ ਨੇ ਨਹੀਂ ਭੇਜਿਆ ਸਰਦਾਰਾਂ ਨੂੰ, ਉੱਥੇ ਧੱਕਾ ਮਾਰ ਰਹੇ ਸੀ। ਟੀਵੀ 'ਚ ਦੇਖ ਕੇ ਆਈ ਸੀ ਨਾ ਮੈਂ, ਉੱਥੇ ਦੇਖਿਆ ਸੀ ਬਈ ਸਰਦਾਰ ਨੂੰ ਮਾਰਨਗੇ ਹੁਣ। ਦੇਖੋ ਕੀਤਾ ਤਾਂ ਕੇਹਰ ਸਿੰਘ ਨੇ, ਸਤਨਾਮ ਸਿੰਘ ਨੇ।
ਹੂੰ
ਉਹਨਾਂ ਨੂੰ ਚਲੋ ਉਹਨਾਂ ਨੂੰ ਤੁਸੀਂ ਮਾਰ ਦਿੱਤਾ, ਸਾਡੇ ਬੇਕਸੂਰ ਕਿਉਂ ਮਾਰੇ? ਇਹਨਾਂ ਦੀ ਕੀ ਗਲਤੀ ਹੈਗੀ? ਅਸੀਂ ਤਾਂ ਤਾਜ਼ਾ ਕਮਾਉਣ ਵਾਲੇ, ਤਾਜ਼ਾ ਖਾਣ ਵਾਲੇ ਸੀਗੇ, ਸਾਨੂੰ ਕਿਉਂ ਮਾਰਿਆ? ਹੈਂ,
ਉਸ ਤੋਂ ਪਹਿਲਾਂ ਘਰ ਦੇ ਹਾਲਤ ਬਿਲਕੁਲ ਠੀਕ ਸੀ?
ਬਹੁਤ ਚੰਗੇ ਸੀਗੇ, ਬਹੁਤ ਚੰਗੇ ਸੀ। ਹੁਣ ਤਾਂ ਦੇਖੋ ਕੰਮ ਧੰਦਾ ਵੀ ਨਹੀਂ, ਬੱਚਾ ਇਹ ਜਾਂਦਾ ਰਾਤੀ ਰਾਤੀ ਨੈਟ ਜਾ ਕੇ ਉੱਥੇ ਡਿਊਟੀ ਕਰਦਾ ਹੈਗਾ ਚੌਕੀਦਾਰ।
ਗਾਰਡ ਦੀ ਡਿਊਟੀ ਕਰਦਾ ਭਾਈ,
ਤੇ ਮੈਂ ਤੁਹਾਡੇ ਕੋਲ ਵੀ ਆਉਣਾ। ਤੇ ਉਸ ਤੋਂ ਬਾਅਦ ਜਦੋਂ ਬੱਚੇ ਬੜੇ ਛੋਟੇ ਸੀ, ਕਿਉਂਕਿ ਜਦੋਂ ਪਤੀ ਦਾ ਸਾਇਆ ਸਿਰ ਤੋਂ ਉੱਠ ਜਾਂਦਾ ਫਿਰ ਤਾਂ ਜ਼ਿੰਮੇਵਾਰੀ ਬਹੁਤ ਵੱਡੀ ਪੈ ਜਾਂਦੀ ਆ, ਫਿਰ ਕਿਹੜੇ ਹਾਲਾਤਾਂ 'ਚ ਬੱਚੇ ਪੜ੍ਹਾਏ, ਕਿਹੜੇ ਹਾਲਾਤਾਂ 'ਚ ਬੱਚੇ ਪਾਲੇ?
ਫਿਰ ਮੇਰੇ ਬੱਚੇ ਕਿੱਥੇ ਪੜ੍ਹੇ? ਪੜ੍ਹੇ ਨਹੀਂ। ਮੈਂ ਤਾਂ ਮੇਰਾ ਕੀ ਨਾਮ ਹੈ, ਮੈंने ਬੇਲਦਾਰੀ ਕੀਤੀ ਇੱਥੇ ਆ ਕੇ ਔਰ ਲੋਕਾਂ ਦੇ ਭਾਂਡੇ ਮਾਂਜਣ ਜਾਂਦੀ ਸੀਗੀ ਮੈਂ। ਬੱਚਿਆਂ ਨੂੰ ਤਾਂ ਪਾਲਣਾ ਸੀ ਨਾ ਮੈਂ। ਮੇਰੇ ਬੱਚੇ ਜਿੱਥੇ ਸੋਏ ਰਹਿੰਦੇ ਸੀ, ਮੰਜਿਆਂ ਦੇ ਥੱਲੇ ਸੋ ਜਾਂਦੇ ਸੀਗੇ। ਬੜੇ ਸੋਏ ਨੂੰ ਕਹਿ ਜਾਂਦੀ ਸੀ, ਮੇਰੇ ਬੱਚਿਆਂ ਦੇ ਧਿਆਨ ਕਰਿਓ।
ਕਿੰਨੇ ਕਿੰਨੇ ਦਿਨ ਭੁੱਖੇ ਰਹੇ, ਕਿੰਨੇ ਕਿੰਨੇ ਦਿਨ? ਕਈ ਵਾਰ ਐਸੇ ਵੀ ਹਾਲਾਤ ਹੋਣੇ ਕਿ ਰੋਟੀ ਦਾ ਸਾਧਨ ਨਹੀਂ ਹੋਣਾ, ਰੋਟੀ ਵੀ ਨਹੀਂ ਪੱਕਦੀ ਹੋਣੀ, ਹੈਗੇ ਸੀ ਇਹ ਜਿਹੇ ਦਿਨ ਕੋਈ?
ਇਹੀ ਦਿਨ ਸੀਗੇ। ਫਿਰ ਥੋੜ੍ਹੀ ਬਹੁਤ ਰੋਟੀ ਮੈਂ ਬਣਾ ਜਾਂਦੀ ਸੀ ਅਤੇ ਮੇਰਾ ਪਿਓ ਆਉਂਦਾ ਸੀ, ਉਹ ਬੱਚਿਆਂ ਨੂੰ ਖਵਾ ਜਾਂਦਾ ਸੀ। ਪਿਓ ਨੂੰ ਵੀ ਬੜੀ ਮੁਸ਼ਕਲੋਂ ਬਚਾ ਕੇ ਲਿਆਇਆ ਸੀ। ਸਾਡਾ ਪਿਓ ਬਜ਼ੁਰਗ ਸੀਗਾ, ਉਹਨੂੰ ਬੜੀ ਮੁਸ਼ਕਲੋਂ ਜਿਹੜਾ ਆਉਂਦਾ ਸੀ ਮਾਰਨ ਵਾਸਤੇ, ਇਹ ਸਾਰਾ ਪਰਿਵਾਰ ਤਾਂ ਖਤਮ ਹੋ ਗਿਆ, ਇਹਨੂੰ ਤਾਂ ਬਖਸ਼ ਦਿਓ। ਪਿਓ ਨੂੰ ਬੜੀ ਮੁਸ਼ਕਲੋਂ ਬਚਾ ਕੇ ਲਿਆਇਆ ਸੀ ਅਸੀਂ।
ਭਰਾਵਾਂ ਦੀ ਤੇ ਪਤੀ ਦੀ ਯਾਦ ਆਉਂਦੀ ਅੱਜ ਪੂਰੀ?
ਹਾਏ, ਬਹੁਤ ਆਉਂਦੀ ਹੈ ਭਰਾਵਾ, ਬਹੁਤ ਆਉਂਦੀ ਹੈਗੀ।
ਭਰਾ ਭਰਾ ਹੀ ਹੁੰਦੇ ਹੈਗੇ, ਮਾਂ ਪਿਓ ਮਾਂ ਪਿਓ ਹੀ ਹੁੰਦੇ ਹੈਗੇ।
ਹੁਣ ਕੇਸ ਤੁਸੀਂ ਵੀ ਲੜ ਰਹੇ ਹੋ, ਤੁਸੀਂ ਵੀ ਗਵਾਹੀ ਦਿੰਦੇ ਹੋ?
ਹਾਂਜੀ, ਨਹੀਂ, ਗਵਾਹੀ ਨਹੀਂ ਹੈਗੀ।
ਹੂੰ
ਅਸੀਂ ਜਿਵੇਂ ਹੁਣ ਜੇ ਇੱਧਰ ਦਾ ਮਤਲਬ ਇੱਕ ਇਹ ਆਪਣਾ ਸੁਲਤਾਨਪੁਰੀ ਦਾ ਕੇਸ ਹੈਗਾ
ਤਰੀਕਾਂ 'ਤੇ ਜਾਂਦੇ ਆ
ਹੂੰ
ਅਤੇ ਆਪਣਾ ਉਹਦਾ ਫੁੱਲ ਬੰਗਤ ਦਾ ਕੇਸ ਹੈਗਾ, ਉਹਨਾਂ ਦੇ ਕੇਸਾਂ ਦੇ ਵਿੱਚ, ਹਾਂਜੀ, ਉਹਨਾਂ ਦੇ ਮਤਲਬ ਉਹ ਜਾਂਦੇ ਆ।
ਹੂੰ ਗੁਰਦੁਆਰਾ ਸਾਹਿਬ ਆ ਜਿਹੜਾ। ਹੂੰ
ਹੁਣ ਜਗਦੀਸ਼ ਸਿੰਘ ਦੀ, ਹਾਂ, ਜਗਦੀਸ਼ ਸਿੰਘ, ਉਹਦੀ ਜਗਦੀਸ਼ ਉਹਦੀ ਹੈਗੀ ਆ, ਇੱਕ ਉਹਦੀ ਸੱਜਣ ਕੁਮਾਰ ਤੇ ਉਹਦੇ ਤੇ ਬੰਦੀ ਹੈਗਾ ਸਮਝੋ ਇਹ ਤੇ ਬਾਕੀ ਜਗਦੀਸ਼ ਦੀ ਚੱਲ ਰਹੀ ਹੈਗੀ।
ਟਾਈਟਲਰ। ਹੂੰ ਸੱਜਣ। ਹੂੰ ਤੁਸੀਂ ਕਿਹੜੇ ਕਿਹੜੇ ਵਿਅਕਤੀ ਨੂੰ ਉਦੋਂ ਦੇਖਿਆ, ਪਹਿਚਾਣਦੇ ਹੋ ਜਿਹੜੇ ਅੱਗ ਲਾ ਰਹੇ ਸੀ, ਸਿੱਖਾਂ ਨੂੰ ਲੱਭ ਲੱਭ ਮਾਰ, ਕਿਹਨੂੰ ਕਿਹਨੂੰ ਪਹਿਚਾਣਦੇ ਹੋ?
ਉਹ ਤਾਂ ਫਿਰ ਉਹ ਨਾਮ ਲਿਖਵਾ ਦਿੱਤੇ ਸੀ, ਹੁਣ ਤਾਂ ਭੁੱਲ ਗਈ ਹਾਂ।
ਹਾਂ,
ਫਿਰ ਵੀ ਇੱਕ ਰੋਹਤਾਸ ਸੀਗਾ, ਇੱਕ ਮੰਨੂ ਸੀਗਾ, ਔਰ ਨਾਮ ਤੇ ਭੁੱਲ ਹੀ ਗਈ ਹਾਂ ਨਾ ਹੁਣ ਤੇ।
ਜਿਵੇਂ ਐਲ ਕੇ ਭਗਤ, ਸੱਜਣ ਕੁਮਾਰ, ਟਾਈਟਲਰ, ਇਹਨਾਂ ਨੂੰ ਜਾਣੇ ਦੇਖਿਆ ਕਿ ਇਹਨਾਂ ਨੂੰ ਦੇਖਿਆ ਸੀ ਕੋਈ ਵਿੱਚ?
ਔਰ ਨਹੀਂ, ਉਹ ਨਹੀਂ ਨਹੀਂ ਨਹੀਂ, ਇਹ ਤਾਂ ਹਾਂ, ਇਹ ਇੱਧਰ ਦੇ
ਇਹ ਹੋਰ ਘਟਨਾਵਾਂ ਦੇ ਵਿੱਚ ਸੀ।
ਇਹ ਲੋਕਾਂ ਨੂੰ।
ਸੀ, ਅਸੀਂ ਤ੍ਰਿਲੋਕਪੁਰ ਦੇ ਸੀ। ਐਸਕਲ ਭਗਤ ਸੀ ਸਾਡਾ,
ਅਸਲ ਭਗਤ ਸੀ, ਉਹ ਕੀ ਕਹਿੰਦਾ ਸੀ?
ਉਹਨੇ ਤਾਂ ਮਰਵਾਇਆ ਸੀ ਉੱਤੇ।
ਉਹਨੇ ਭੜਕਾਈ ਸਾਰੀ ਉੱਥੇ।
ਹਾਂ ਹਾਂ, ਉੱਥੇ ਆਇਆ ਸੀ, ਮੈਂ ਨਾ ਉਹ ਖੁਦ ਆਇਆ ਸੀਗਾ ਉੱਥੇ, ਗੱਡੀ 'ਤੇ ਆਇਆ ਸੀ ਉਹ, ਉਹਨੇ ਖੁਦ ਮਰਵਾਇਆ ਬੰਦੇ।
ਹੂੰ ਤੁਸੀਂ ਫਿਰ
ਉਹ ਤੇ ਫਿਰ ਗਿਆ ਨਾ ਹੁਣ ਤੇ।
ਤੁਸੀਂ ਹੁਣ ਕੀ ਕੰਮ ਕਰਦੇ ਹੋ ਤੁਸੀਂ?
ਮੈਂ ਭਾਜੀ ਆਪਣਾ ਗਾਰਡ ਦੀ ਡਿਊਟੀ ਕਰਨਾ ਨਾਈਟ।
ਕਿੰਨੇ ਪੈਸੇ ਦਿੰਦੇ ਨੇ?
ਮਿਲ ਜਾਂਦੇ 13-14 ਹਜ਼ਾਰ।
ਗੁਜ਼ਾਰਾ ਹੋ ਜਾਂਦਾ?
ਗੁਜ਼ਾਰਾ ਤਾਂ ਹੁਣ ਬਸ ਇਹ ਹੈਗਾ ਕਿ ਪ੍ਰਸ਼ਾਦਾ ਛਕੀਦਾ ਬਸ।
ਕਿੰਨੇ ਤੁਸੀਂ ਕਿੰਨੇ ਪੜ੍ਹੇ ਫਿਰ?
ਮੈਂ ਭਾਈ ਮੈਂ ਨਹੀਂ ਪੜ੍ਹ ਪਾਇਆ ਜਮਾਂ ਨਹੀਂ।
ਜਮਾ ਵੀ ਨਹੀਂ?
ਗੁੱਡੀਆਂ ਪੜ੍ਹ ਮਤਲਬ ਕਿ ਜਿਹੜੀ ਛੋਟੀਆਂ ਭੈਣਾਂ ਸੀ ਉਹਨਾਂ ਨੂੰ ਪੜ੍ਹਾਇਆ, ਭਰਾ ਵੀ ਪੜ੍ਹਾਇਆ।
ਹੂੰ ਹੂੰ ਹੂੰ
ਭਰਾ ਵੀ ਰੋਜ਼ਗਾਰ ਹੈ ਨਹੀਂ ਸੀ, ਛੋਟਾ ਭਰਾ ਸੁਸਾਈਡ ਕਰ ਗਿਆ ਅਤੇ ਉਹ ਹਾਲਾਤ ਹੀ ਐਵੇਂ ਦੇ ਬਣੇ ਭਰਾ।
ਹੂੰ ਤੁਸੀਂ ਨੇ ਵੀ ਉਹ ਹਾਲਾਤ ਦੇਖੇ ਨੇ, ਬੀਬੀ ਦੱਸ ਰਹੀ ਸੀ ਜਿਵੇਂ ਲੋਕਾਂ ਦੇ ਭਾਂਡੇ ਮਾਂਜਣੇ, ਫਿਰ ਨਾ ਰੋਟੀ
ਹਾਂ,
ਦਿਲ ਤਾਂ
ਬਣਾਉਣੀ, ਕਈ ਵਾਰ ਭੁੱਖੇ ਵੀ ਰਹਿਣਾ ਪੈਂਦਾ ਸੀ। ਯਾਦ ਨੇ ਤੁਹਾਨੂੰ ਵੀ ਉਹ ਦਿਨ?
ਸਾਰੇ ਮੈਂ ਕਹਿੰਦਾ ਤੁਸੀਂ ਦੰਗਿਆਂ ਦਾ ਵੀ ਪੁੱਛ ਸਕਦੇ ਮੇਰੇ ਤੋਂ।
ਹੂੰ
ਮੈਂ ਤੁਹਾਨੂੰ ਦੱਸਾਂ, ਜਦੋਂ ਅਸੀਂ ਜੇ ਘੱਟ ਸਾਡੇ ਜਿਹੜੇ ਜਿੰਨੇ ਪ੍ਰਾਹੁਣੇ ਸੀ, ਜਿੰਨੇ ਵੀ ਸਾਡੇ ਰਿਸ਼ਤੇਦਾਰ ਹੈ ਸੀ, ਸਾਡੇ ਸਾਰਿਆਂ ਦੇ ਮਾਮਿਆਂ ਦੇ ਘਰ ਨਾਲ ਨਾਲ ਸੀ, ਸਾਡਾ ਵੀ ਘਰ ਨਾਲ ਹੀ ਜੁੜਿਆ ਸੀ।
ਚਲੋ ਸਾਡੀ ਨੌ
ਅਤੇ ਸਾਡੀ ਜਿਹੜੀ ਭੂਆ ਸੀ ਨਾ ਵੱਡੀ, ਅਤੇ ਉਹਨਾਂ ਦੇ ਘਰ 'ਚ ਅਸੀਂ ਜਦੋਂ ਮਾਹੌਲ ਐਵੇਂ ਦਾ ਵੇਖਿਆ ਨਾ, ਸਾਰੇ ਇਕੱਠ ਜਾ ਕੇ ਜਿੰਨਾ ਵੀ ਸਾਡਾ ਪਰਿਵਾਰ 'ਚ ਮਾਮੇ ਮੂਮੇ ਇੱਕੋ ਘਰ 'ਚ ਜਾ ਕੇ ਚੱਲ ਗਏ।
ਹੂੰ ਇੱਕ ਘਰ 'ਚ ਬੰਦ ਹੋ ਗਏ।
ਹਾਂ, ਸਾਰੇ ਚੱਲ ਗਏ। ਚੱਲ ਗਏ ਅਤੇ ਉੱਥੇ ਫਿਰ ਰੌਲਾ ਜਿਹਾ ਪੈ ਗਿਆ, ਬੰਦੇ ਇਕੱਠੇ ਹੋ ਕੇ ਆ ਗਏ।
ਹੂੰ
ਇਹ ਮੈਂ ਕਿਹਾ 150-150, 200-200 ਬੰਦਾ ਇਕੱਠਾ ਹੋ ਗਿਆ ਅਤੇ ਆਵਾਜ਼ਾਂ ਪੈਣ ਕਿ ਵੀ ਖੋਲ੍ਹੋ ਖੋਲ੍ਹੋ ਬੂਹਾ ਖੋਲ੍ਹੋ, ਨਹੀਂ ਤਾਂ ਅਸੀਂ ਸਾੜ ਦਾਂਗੇ, ਅਸੀਂ ਅੱਗ ਲਾ ਦਾਂਗੇ, ਇਹ ਕਰ ਦਾਂਗੇ।
ਹੂੰ ਹੂੰ ਹੂੰ
ਜਦੋਂ ਅਸੀਂ ਬਾਹਰ ਬੂਹਾ ਖੋਲ੍ਹਿਆ ਨਾ, ਸਭ ਤੋਂ ਪਹਿਲਾਂ ਭਾਈ ਸਾਹਿਬ ਮੈਂ ਇੱਕ ਲਾਸ਼ ਵੇਖੀ।
ਹੂੰ ਹੂੰ
ਰਿਕਸ਼ਾ ਉਹ ਨਹੀਂ ਚ ਪੈਡਲ ਵਾਲੇ ਰਿਕਸ਼ੇ ਹੁੰਦੇ ਸੀ, ਉਹ 'ਤੇ ਪਹਿਲੀ ਲਾਸ਼ ਪੂਰੀ ਗਲੀ 'ਚ ਮੈਨੂੰ ਜਿੰਨਾ ਚੇਤਾ ਇੱਕ ਸਰਦਾਰ ਹੈਗਾ ਅਤੇ ਉਹਦੇ ਪਿਛਲੇ ਟੇਰ 'ਚ ਜਿਹੜਾ ਗਰਾਰੀ ਹੁੰਦੀ ਉਹ 'ਚ ਟੇਰ ਇਹ ਹੱਥ ਅੜਿਆ ਹੋਇਆ ਸੀ, ਉਹਨੂੰ ਜਿੰਦਾ ਉੱਥੇ ਸਾੜਿਆ, ਉਹ ਸਾੜ ਕੇ ਉਹ ਇੰਨਾ ਫੁੱਲਿਆ ਹੋਇਆ ਸੀ।
ਹਾਂ, ਪੈਦਲ ਵਾਲੇ। ਹੂੰ
ਮੈਂ ਉਹ ਬੰਦੇ ਨੂੰ ਵੀ ਜਾਣਦਾ, ਉਸ ਬੰਦੇ ਦਾ ਨਾਂ ਡੇਰੂ ਸਿੰਘ ਸੀ।
ਹੂੰ
ਉਹ ਪੱਲੇ ਬੰਨੇ ਮਤਲਬ ਕਿ ਜਿਵੇਂ ਕੰਧ ਟੱਪ ਕੇ ਇੱਧਰ ਭੱਜਣ ਦੀ ਕੋਸ਼ਿਸ਼ ਕੀਤੀ ਜੀ, ਉਹਨੂੰ ਉੱਥੇ ਹੀ ਫੜ ਲਿਆ ਅਤੇ ਉੱਥੇ ਹੀ ਉਹ ਬੰਦੇ ਨੂੰ ਮਤਲਬ ਕਿੱਦਾਂ ਵੀ ਕਰਕੇ ਉਹਨੂੰ ਸਾੜਤਾ। ਜਦੋਂ ਬੂਹਾ ਅਸੀਂ ਖੋਲ੍ਹਿਆ, ਜਦੋਂ ਮਾਹੌਲ ਮਾਰੋ ਕੁੱਟੋ ਐਵੇਂ ਚੱਲ ਰਿਹਾ ਸੀ, ਅਤੇ ਮੈਨੂੰ ਉਸ ਟਾਈਮ ਮੈਨੂੰ ਹਰੇਕ ਚੀਜ਼ ਦੀ ਚੇਤਾ ਮੈਨੂੰ ਇੰਨਾ ਮੇਰੀ ਮਤਲਬ ਕਿ ਮਾਤਾ ਨੂੰ ਇੰਨੀ ਨੌਲੇਜ ਹੈ ਨਹੀਂ, ਮੇਰੀ ਘੱਟੋ ਘੱਟ 8 ਸਾਲ ਤੇ ਉਮਰ ਹੋਏਗੀ, ਅਤੇ ਮੈਨੂੰ ਸਾਰਾ ਚੇਤਾ। ਉਹ ਜਿਵੇਂ ਬੀਬੀਆਂ ਨੂੰ ਇਕੱਠਾ ਕਰਕੇ ਲੈ ਗਏ ਸੀ ਲੋਕਾਂ ਨੂੰ, ਇਹ ਬੀਬੀਆਂ ਨੂੰ ਬੰਦਿਆਂ ਨੂੰ ਮਾਰਿਆ ਅਤੇ ਬੀਬੀਆਂ।
ਉਦੋਂ ਤੁਹਾਡੀ ਉਮਰ ਤਾਂ ਬੜੀ ਛੋਟੀ ਸੀ, ਬਹੁਤ ਘੱਟ ਉਮਰ ਸੀ, ਫਿਰ ਤਾਂ ਡਰ ਵੀ ਬੜਾ ਲੱਗਦਾ ਹੋਣਾ, ਖੌਫ ਬੜਾ ਹੁੰਦਾ।
ਯਾਰ ਮੈਂ ਕਹਿੰਦਾ ਬਸ ਪਹਿਲਾਂ ਨਾ ਮੇਰੇ ਪਿਓ ਨੂੰ ਜਦੋਂ ਮਾਰਨ ਆਏ ਤਾਂ ਮੈਂ ਉਹਨਾਂ ਦੇ ਪੈਰਾਂ 'ਤੇ ਵੀ ਡਿੱਗ ਪਿਆ ਸੀ, ਕਿਉਂ ਮੇਰੇ ਪਿਓ ਦੀ ਥੋੜ੍ਹੀ ਦਿਮਾਗੀ ਤੌਰ 'ਤੇ ਡਿਸਟਰਬ ਵੀ ਹੋਏ ਹੋਏ ਸੀ, ਅਤੇ ਮੈਂ ਪੈਰਾਂ 'ਚ ਵੀ ਡਿੱਗ ਪਿਆ ਵੀ ਮੇਰੇ ਪਿਓ ਨੂੰ ਨਾ ਮਾਰੋ।
ਹੂੰ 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 ਮੰਨੀ ਨਹੀਂ ਉਹਨਾਂ ਨੇ?
ਕਿੱਥੇ ਮੰਨਣੀ ਸੀ ਉਹਨਾਂ ਨੇ। ਮੈਂ ਕਿਹਾ ਮੇਰੇ ਪਿਓ ਨੂੰ ਨਾ ਮਾਰੋ, ਮੇਰਾ ਪਿਓ ਪਾਗਲ ਹੈਗਾ ਦਿਮਾਗੀ ਤੌਰ 'ਤੇ, ਨਹੀਂ ਛੱਡਿਆ ਅਤੇ ਉਹਨਾਂ ਨੇ ਮਾਰਿਆ।
ਹੂੰ ਹੂੰ ਯਾਦ ਆਉਂਦੀ ਹੈ ਪਿਤਾ ਦੀ ਹੁਣ?
ਮੇਰਾ ਪਿਓ ਮੈਂ ਭਾਵੇਂ ਵੱਡਾ ਸੀ, ਲੇਕਿਨ ਮੇਰੇ ਨਾਲ ਪਿਆਰ ਵੱਧ ਸੀ, ਮੈਨੂੰ ਮੋਢੇ 'ਤੇ ਰੱਖ ਕੇ ਘੁਮਾਉਂਦਾ ਕਰਦਾ ਸੀ। ਮੇਰਾ ਪਿਆਰ ਜਵਾਕ ਨਾਲ ਕਿਸੇ ਨਾਲ ਵੱਧ ਹੁੰਦਾ।
ਹੂੰ ਜੇਕਰ ਉਹ ਘਟਨਾ ਨਾ ਵਾਪਰਦੀ, ਅੱਜ ਪੜ੍ਹੇ ਲਿਖੇ ਹੁੰਦੇ, ਵਧੀਆ ਨੌਕਰੀ 'ਤੇ ਸੈੱਟ ਹੁੰਦੇ, ਸਾਰਾ ਪਰਿਵਾਰ ਹੀ ਰੁਲ ਗਿਆ, ਭਰਾਵਾਂ ਦੀ ਵੀ ਜ਼ਿੰਦਗੀ।
ਹਾਂ, ਦੇਖੋ ਜੀ, ਮੈਂ ਇੱਕ ਗੱਲ ਦੱਸਾਂ, ਉਹ ਸਰਕਾਰ ਨੇ ਕਰਾਇਆ ਹੈ ਨਾ।
ਹੂੰ
ਉਹ ਖਾਲੀ ਇੱਕ ਉੱਥੇ ਹੀ ਨਹੀਂ ਸਿੱਖਾਂ ਨੂੰ ਜੇ ਦੰਗਾ ਪੀੜਤ ਵਾਲਿਆਂ ਨੂੰ ਨੁਕਸਾਨ ਹੋਇਆ, ਹੋਰ ਵੀ ਜਗ੍ਹਾ 'ਤੇ ਹੋਇਆ।
ਬਿਲਕੁਲ।
ਜਿਵੇਂ ਕਿ ਸਾਡੇ ਹੁਣ ਰਿਸ਼ਤੇਦਾਰ ਹੈਗੇ ਸੀ, ਚਾਚੇ ਤਾਏ, ਉਹਨਾਂ ਨੇ ਸਾਡੀ ਜ਼ਮੀਨਾਂ ਖਾ ਲਈਆਂ, ਸਾਡਾ ਹੱਕ ਖਾ ਲਿਆ।
ਹੂੰ ਹੂੰ
ਅਤੇ ਹੁਣ ਦੱਸੋ, ਸਾਡਾ ਪਿਓ ਹੁੰਦਾ ਤਾਂ ਉਹ ਸਾਡਾ ਹੱਕ ਖਾਣ ਦਿੰਦਾ? ਹੁਣ ਅਸੀਂ ਕੁਛ ਕਰ ਨਹੀਂ ਸਕਦੇ, ਸਾਡਾ ਹੱਕ ਖਾ ਕੇ ਬੈਠੇ ਆ।
ਹੋਰ ਵੀ ਬੀਬੀ ਤੁਹਾਡੀ ਜਿਸ ਤਰ੍ਹਾਂ ਬੇਟਾ ਕਹਿ ਰਿਹਾ ਵੀ ਜ਼ਮੀਨ ਵੀ ਹੈਗੀ ਸੀ ਤੁਹਾਡੀ ਕਿਤੇ?
ਥੋੜ੍ਹੀ ਬਹੁਤ ਸੀਗੀ, ਉਹ ਕਿੰਨੇ ਮੇਰੇ ਘਰ ਵਾਲੇ ਦੇ ਨਾਮ ਸੀ।
ਉਹਨੇ ਹੈ
ਕਿੱਥੇ ਸੀ?
ਇਹਨਾਂ ਨੇ ਹਥਿਆਰ ਵੀ
ਉਹ ਤੇ ਰਾਜਸਥਾਨ ਕਿਸ਼ਨਗੜ੍ਹ ਵਿੱਚ।
ਰਾਜਸਥਾਨ। ਅੱਛਾ, ਕਿਸੇ ਨੇ।
ਤੇ ਇਹ ਜਿਹੜੀ ਪੱਪੀ ਦੀ ਮਾਂ ਹੈਗੀ ਤੇ ਮੇਰੀ ਸੱਸ ਨੇ ਮੇਰੇ ਘਰ ਵਾਲੇ ਦੇ ਨਾਮ ਸੀਗੇ, ਪਤਾ ਨਹੀਂ ਕਿਵੇਂ ਕਿਵੇਂ ਕਰਕੇ ਤੇ ਉਹਨਾਂ ਨੇ ਮਤਲਬ ਆਪਣੇ ਨਾਮ ਕਰਵਾ ਦਿੱਤੀ।
ਹੂੰ ਹੂੰ ਹੂੰ
ਤੇ ਮਾਂ ਪੁੱਤਰ ਦਾ ਸਾਡਾ ਨਾਮ ਪਾ ਦਿੱਤਾ ਹੈਗਾ, ਦੂਜੀ ਉਹਨਾਂ ਨੂੰ ਤਿੰਨ ਚਾਰ ਜਣਿਆਂ ਦੇ ਨਾਮ।
ਬੀਬੀ ਨੂੰ ਇੰਨੀ ਨੌਲੇਜ ਹੈ ਨਹੀਂ।
ਹੁਣ ਕਿਵੇਂ ਗੁਜ਼ਾਰਾ ਕਰਦੇ ਹੋ ਤੁਸੀਂ?
ਬਸ ਇਹਦੇ 'ਤੇ ਹੀ ਬਸ ਇਹੀ ਜਿਹੜਾ ਤਾਜ਼ਾ ਖਾ ਰਹੇ ਹਾਂ, ਤਾਜ਼ਾ ਕਮਾ ਰਹੇ ਹਾਂ। ਬੱਚੇ ਨੂੰ ਹੋਰ ਤਾਂ ਕੋਈ ਰੁਜ਼ਗਾਰ ਹੈ ਨਹੀਂ, ਪਤਾ ਨਹੀਂ ਕਿਵੇਂ ਆਪਣਾ ਘਰ ਵਾਹਿਗੁਰੂ ਚਲਾ ਰਿਹਾ ਹੈਗਾ।
ਹੁਣ ਗੱਲ ਚੱਲੀ ਹੈ, ਕਹਿੰਦੇ ਵੀ ਉਹਨਾਂ ਪਰਿਵਾਰਾਂ ਨੂੰ ਅਸੀਂ ਨੌਕਰੀ ਦੇਵਾਂਗੇ, ਹੁਕਮ ਵੀ ਜਾਰੀ ਹੋਏ ਨੇ, ਭਾਵੇਂ ਕਿ ਉਹ ਜੀ ਤਾਂ ਨਹੀਂ ਮੁੜ ਸਕਦੇ, ਉਹ ਵਾਪਸ ਨਹੀਂ ਆ ਸਕਦੇ, ਥੋੜ੍ਹਾ ਜਿਹਾ ਮਰਹਮ ਤਾਂ ਰੁਜ਼ਗਾਰ ਮਿਲੇਗਾ, ਥੋੜ੍ਹਾ ਸਹਾਰਾ ਤਾਂ ਮਿਲੇਗਾ ਉਹਦੇ ਨਾਲ।
ਬੱਚੇ ਨੂੰ ਲੱਗ ਜਾਵੇ, ਛੋਟੇ ਵਾਲੇ ਨੂੰ, ਪੋਤੇ ਨੂੰ ਲੱਗ ਜਾਵੇ, ਤੇ ਬੱਚੇ ਦੀ ਤਾਂ ਹੁਣ ਉਮਰ ਦੇ ਵਾਧੂ ਹੀ ਹੋ ਗਈ ਹੈਗੀ।
ਹੂੰ
ਉਹਨੂੰ ਨਿੱਕੇ ਵਾਲੇ ਪੋਤੇ ਨੂੰ ਲੱਗ ਜਾਵੇ ਤਾਂ ਥੋੜ੍ਹੀ ਉਮਰ ਦੇ ਹਿਸਾਬ ਨਾਲ ਤਾਂ 60 ਸਾਲ ਤੋਂ ਕਰ ਹੀ ਲਏਗਾ ਨਾ, 30।
ਹੂੰ ਹੂੰ।
ਸਾਲ ਸਾਲ ਤੋਂ ਕਰ ਹੀ ਲੇਗਾ ਨਾ।
ਬਿੱਲ ਬੁੱਲ ਵੀ ਕਹਿੰਦੇ ਕਾਫੀ ਆਏ, ਤੁਹਾਨੂੰ ਵੀ ਬਿੱਲ ਆਇਆ ਹੋਇਆ? ਕਿੰਨਾ ਕੁ ਬਿੱਲ?
ਬਿੱਲ
ਬਿੱਲ ਤੇ ਬਥੇਰੇ ਆ ਰਹੇ ਨੇ, ਬਿੱਲ ਬਥੇਰਾ ਨਹੀਂ, ਸਾਨੂੰ ਤਾਂ ਫੋਨ ਵੀ ਆਉਂਦੇ ਨਹੀਂ।
ਹੂੰ। ਤੁਹਾਨੂੰ ਕਿੰਨਾ ਆਇਆ?
40-50 ਹਜ਼ਾਰ ਦਾ ਬਿੱਲ ਬਣਿਆ ਹੋਇਆ।
ਹੂੰ। ਕਈ ਬੰਦੇ ਦਾ 2.5 2.5 3-3 ਲੱਖ ਰੁਪਏ ਗਿਆ
ਹਾਂ,
ਹਾਂ ਹਾਂ ਹਾਂ।
ਹੋਇਆ।
ਨਹੀਂ ਕਹਿੰਦੇ ਹੈਗੇ ਨਾ ਬਿੱਲ ਵਾਸਤੇ, ਤਾਂ ਮੈਂ ਤਾਂ ਕਹਿ ਦਿੰਦੀ ਹਾਂ ਅਭੀ ਲੈ ਜਾਓ ਬਿੱਲ, ਆਦਮੀ ਦੇ ਜਾਓ ਮੇਰਾ, ਮੇਰੇ ਕੋਲ ਲੈ ਜਾਓ ਬਿੱਲ।
ਹੂੰ। ਹੂੰ। ਹੂੰ।
ਕਮਾਉਣ ਵਾਲਾ ਤਾਂ ਮੇਰਾ ਲੈ ਲਿੱਤਾ ਹੈਗਾ, ਮੇਰਾ ਕਮਾਉਣ ਵਾਲਾ ਕੌਣ ਹੈਗਾ?
ਨਾਲੇ ਭਾਈ ਇੱਕ ਗੱਲ ਹੋਰ ਮੈਂ ਦੱਸਾਂ,
ਬਿੱਲ ਦੇਵਾਂਗੀ ਤੁਹਾਨੂੰ, ਮੇਰਾ ਘਰ ਵਾਲਾ ਦੇ ਦਿਓ, ਤੁਮ ਬਿੱਲ ਲੈ ਜਾਓ।
ਪੈਨਸ਼ਨ ਕਿੰਨੀ ਮਿਲਦੀ ਸੀ ਤੁਹਾਨੂੰ ਉਦੋਂ ਫਿਰ, ਉਦੋਂ ਸਮੇਂ ਜਦੋਂ ਘਟਨਾ ਵਾਪਰੀ ਉਦੋਂ? 250 ਰੁਪਏ?
250 ਰੁਪਇਆ।
250 ਨਾਲ ਗੁਜ਼ਾਰਾ ਹੋ ਜਾਂਦਾ ਸੀ?
ਨਹੀਂ, ਕਿੱਥੇ ਹੁੰਦਾ ਸੀਗਾ।
ਹੂੰ।
ਤੇ ਹੁਣ ਤਾਂ ਪੈਨਸ਼ਨ ਹੀ ਬੰਦ ਹੋਈ ਪਈ ਹੈ ਸਾਡੀ
ਹੁਣ ਕੀ ਕਹਿੰਦੀ ਕਮੇਟੀ?
ਗੁਰਦੁਆਰਾ ਦੀ। ਇਹ ਕਮੇਟੀ ਹੁਣ ਸਕੂਲਾਂ ਵਾਲਿਆਂ ਨੂੰ ਦੇ ਰਹੇ ਨੇ।
ਹੂੰ।
ਸਾਡਾ ਫਿਰ ਵੀ ਜਿੱਕੇ ਆਇਆ ਸੀ, 1200 ਕਰ ਗਿਆ ਸੀ ਸਾਡੀ ਪੈਨਸ਼ਨ।
ਹੂੰ। ਹੂੰ। ਹੁਣ ਨਹੀਂ ਮਿਲੀ ਹੈਗੀ ਕਈ ਸਾਲਾਂ।
ਨਹੀਂ, ਨਹੀਂ ਮਿਲੀ। ਸਾਡੇ 60-60 ਹਜ਼ਾਰ ਹੋਏ ਪਏ ਹੈਗੇ ਆ,
ਨਹੀਂ ਫੇਰ ਵੀ ਪਿੱਛੇ
ਹੂੰ।
ਇਕੱਠੀ ਸਾਰੀ ਪੈਨਸ਼ਨ।
ਕੀ ਕਹਿੰਦੇ ਵੀ ਇਕੱਠੀ ਲਵਾਂਗੇ?
ਕਿ ਅਜੇ ਤਾਂ ਕੋਈ ਗੱਲ ਹੀ ਨਹੀਂ ਹੈਗੀ, ਗੱਲ ਹੀ ਨਹੀਂ ਹੈਗੀ।
ਹੂੰ।
ਸਾਡੇ ਮੈਂਬਰ ਇੱਦਾਂ ਹੈਗੇ ਨੇ, ਕਹਿਣ ਜੋ ਦਬਾਅ ਪਾਣਗੇ ਤਾਂ ਕਿਉਂ ਨਹੀਂ ਮਿਲੇਗੀ?
ਹੂੰ। ਹੂੰ।
ਬਾਹਰ ਦਾ ਪੈਸਾ ਆਉਂਦਾ ਹੈਗਾ, ਕੋਈ ਇਹ ਆਪਣੇ ਕੋਲੋਂ ਥੋੜ੍ਹੀ ਦੇਣਗੇ।
ਹੂੰ। ਹੂੰ।
ਸੰਗਤ ਦੇਣ ਵਾਲੀ ਹੈਗੀ, ਦਿੰਦੀ ਵੀ ਹੈਗੀ ਸੰਗਤ, ਤੇ ਇਹ ਬਸ ਇਹਨਾਂ ਦੇ ਕੋਲ ਹੀ ਚਲਾ ਜਾਂਦਾ ਹੈਗਾ, ਤਾਂ ਸਾਨੂੰ ਕਿੱਥੋਂ ਦਿੰਦੇ ਹੈਗੇ?
ਬਿਲਕੁਲ। ਹੂੰ।
ਇਹ ਵੀ 1000 ਰੁਪਇਆ ਜਿਹੜਾ ਜਾਂਦੇ ਹਾਂ ਅਸੀਂ ਤਾਰੀਖ 'ਤੇ ਲੜ ਕੇ ਲਿਆਉਂਦੇ ਹਾਂ, ਤੇ ਤਾਰੀਖ 'ਤੇ
ਜੇਕਰ ਆਪਾਂ ਇਹ ਕਲੋਨੀ ਦੀ ਗੱਲ ਕਰੀਏ, ਕਿੰਨੀਆਂ ਕੁ ਵਿਧਵਾਵਾਂ ਹੋਣਗੀਆਂ ਕਲੋਨੀ ਦੇ ਵਿੱਚ ਤਿਲਕ ਵਿਹਾਰ ਦੇ ਵਿੱਚ?
ਇਹ ਸਭ ਪੂਰਾ ਕਲੋਨੀ ਸਾਰੀ ਪੂਰੀ ਤੱਕ
ਇਹ ਹੋਣਗੇ ਕਲੋਨੀ, ਇਹ ਆਪਣੀ ਜਿਹੜੀ ਸੀ ਬਲਾਕ ਹੈ, ਇਹ ਤਾਂ ਕਲੋਨੀ ਵਿਧਵਾਵਾਂ ਦੀ ਹੈ।
ਪੂਰੀ ਪੂਰੀ ਸਾਰੀ, ਹਾਂਜੀ, ਪੂਰੀ ਪੂਰੀ ਦੰਗਾ ਪੀੜਤ ਹੀ ਹੈਗੇ ਆ ਵੀਰ।
ਸਾਰੀ ਪੂਰੀ। ਹੂੰ।
ਅਤੇ ਕੁਛ ਪਰਿਵਾਰ ਚੱਲ ਗਏ ਆ, ਮਤਲਬ ਇੱਥੋਂ ਦੀ ਵੇਚ ਵਟਾ ਕੇ ਚੱਲ ਗਏ, ਮਾਹੌਲ ਵੇਖਿਆ, ਥੋੜ੍ਹੇ ਠੀਕ ਠਾਕ ਹੈਗੇ ਸੀ ਕਿ ਇੱਥੇ ਬੇਰੁਜ਼ਗਾਰੀ ਸੀ, ਬੱਚੇ ਨਸ਼ਿਆਂ 'ਚ ਪੈ ਗਏ, ਹਾਲਤ ਮਾੜੇ ਵੇਖੇ ਇੱਥੇ ਦੇ, ਕਈ ਚਲੇ ਗਏ ਜਿਹੜੇ ਠੀਕ ਠਾਕ ਹੈਗੇ ਸੀ।
ਹੂੰ। ਰੁਜ਼ਗਾਰ ਦੇ ਪੱਧਰ 'ਤੇ ਕੋਈ ਛੋਟ ਨਹੀਂ ਮਿਲਦੀ ਪਰਿਵਾਰਾਂ ਨੂੰ ਵੀ ਤੁਹਾਡੇ ਪਰਿਵਾਰਾਂ ਦੇ ਜੀਅ ਵਿਛੜ ਗਏ, ਤੁਸੀਂ ਉਹ ਸੰਤਾਪ ਹੰਢਾਇਆ, ਤੁਸੀਂ ਉਹ ਜ਼ੁਲਮ ਹੰਢਾਇਆ, ਕੋਈ ਰਾਹਤ ਨਹੀਂ ਮਿਲਦੀ ਹੈਗੀ?
ਨਹੀਂ, ਕੋਈ ਰਾਹਤ ਹੋਇਆ ਨਹੀਂ, ਕੁਛ ਨਹੀਂ ਮਿਲਦਾ।
ਰੁਜ਼ਗਾਰ ਪੱਖੋਂ ਕੋਈ ਰਾਹਤ ਨਹੀਂ?
ਨਹੀਂ ਜੀ ਨਹੀਂ, ਕੁਛ ਨਹੀਂ ਮਿਲਦਾ। ਕੋਈ ਐਵੇਂ ਦਾ ਨਹੀਂ ਕਿ ਕੋਈ ਰਾਸ਼ਨ ਸਾਨੂੰ।
ਜੇਕਰ ਹੁਣ ਨੌਕਰੀ ਦੀ ਗੱਲ ਚੱਲੀਏ, ਜੇਕਰ ਕਿਸੇ ਪਰਿਵਾਰ ਦੇ ਜੀਅ ਨੂੰ ਮਿਲਦੀ ਹੈ ਨੌਕਰੀ ਦਾ ਫਰਕ ਪਏਗਾ?
ਮੈਂ ਕਹਿੰਦਾ ਬਹੁਤ ਜ਼ਿਆਦਾ ਫਰਕ ਪਏਗਾ ਭਾਜੀ।
ਜਦੋਂ ਮੰਥਲੀ ਇਨਕਮ ਆਏਗੀ ਨਾ, ਉਹਦਾ ਸਹਾਰਾ ਹੋਏਗਾ ਬੱਚਿਆਂ ਨੂੰ ਪੜ੍ਹਾਉਣ।
ਹਾਂ, ਦੇਖੋ ਜੀ ਪੈਸਾ ਸਾਰਾ, ਹਾਂ ਦੇਖੋ ਜੀ, ਪੈਸੇ ਹੋਣਗੇ ਤਾਂ ਸਭ ਰਾਸ਼ਨ ਵੀ ਪਏਗਾ, ਸਭ ਸਾਰੇ ਅਰਮਾਨ ਪੂਰੇ ਹੋਣਗੇ ਜੇ ਤੁਹਾਡੇ ਕੋਲ ਪੈਸਾ ਹੈ ਤੇ।
ਨਹੀਂ ਬਚਤ
ਕਿੰਨੀਆਂ ਪੀੜ੍ਹੀਆਂ ਰੁਲ ਗਈਆਂ ਉਸ ਦੌਰ ਦੇ ਕਾਰਨ? ਤਿੰਨ ਰੁਲ ਗਈਆਂ?
ਕਾਫੀ
ਹਾਂਜੀ,
ਕਾਫੀ ਕਾਫੀ ਪੀੜ੍ਹੀਆਂ ਗਈ
ਕਿੰਨੀਆਂ ਪੀੜ੍ਹੀਆਂ ਰੁਲ ਗਈਆਂ?
ਕਾਫੀਆਂ ਰੁਲ ਗਈਆਂ ਜੀ, ਤਿੰਨ ਤਿੰਨ ਪੀੜ੍ਹੀਆਂ ਰੁਲ ਗਈਆਂ।
ਤਿੰਨ ਪੀੜ੍ਹੀਆਂ।
ਹਾਂਜੀ।
ਬੀਬੀ, ਹੁਣ ਇਨਸਾਫ ਦੀ ਕੋਈ ਆਸ ਹੈ? ਭਾਵੇਂ ਕਿ 40 ਸਾਲ ਤੋਂ ਕੇਸ ਚੱਲ ਰਹੇ ਨੇ, ਹਜੇ ਤੱਕ ਕੋਈ ਕਿਸ ਤਰ੍ਹਾਂ ਦੀ ਸਜ਼ਾ ਮੰਗਦੇ ਹੋ?
ਆਪਣੀ। ਹੁਣ ਇਸ ਤਰ੍ਹਾਂ ਹੈਗਾ ਵੀ ਆਪ ਤੇ ਖੁਦ ਮਤਲਬ ਬੈਠੇ ਨਹੀਂ ਹੈਗੇ ਨਾ। ਅਸੀਂ ਕਹਿੰਦੇ ਹਾਂ ਵੀ ਜਦੋਂ ਤੱਕ ਸਾਡੇ ਸਰੀਰ ਵਿੱਚ ਸਾਹ ਹੈਗੇ ਤੇ ਅਸੀਂ ਤਾਰੀਖਾਂ 'ਤੇ ਜਾਵਾਂਗੇ।
ਉਹ ਤਾਂ ਕਰਾਉਣ ਵਾਲਾ ਤਾਂ ਵਾਹਿਗੁਰੂ ਹੈਗਾ। ਅਸੀਂ ਫੇਰ ਵੀ ਆਪਣੇ ਮਨ ਨੂੰ ਮਾਰ ਕੇ ਜਾਂਦੇ ਹਾਂ ਕਿ ਉੱਥੇ ਕੀ ਨਵੇਂ ਸਾਨੂੰ ਇਨਸਾਫ ਮਿਲੇ, ਬਸ ਇਨਸਾਫ ਮਿਲੇ, ਇਨਸਾਫ ਵਾਸਤੇ ਜਾਂਦੇ ਹਾਂ ਕਿ ਸਰਕਾਰ ਸਾਨੂੰ ਇਨਸਾਫ ਦੇ। ਸਰਕਾਰ ਹੀ ਅੱਜ ਕੱਲ੍ਹ ਉਹਨਾਂ ਦੀ ਹੈਗੀ, ਸਾਡੀ ਤਾਂ ਨਹੀਂ। ਅਸੀਂ ਇਹ ਵੀ ਕਿਹਾ ਹੈਗਾ ਗੁਰਦੁਆਰਾ ਕਮੇਟੀ ਨੂੰ ਬਈ ਆਪਣਾ ਜਿਹੜਾ ਵਕੀਲ ਹੈ ਵਧੀਆ ਤੋਂ ਵਧੀਆ ਦਿਓ, ਜੋ ਚੰਗਾ ਕੇਸ ਲੜੇ, ਤਾਂ ਇਹਨਾਂ ਨੂੰ ਕੋਈ ਫਾਂਸੀ ਦੇ ਫੰਦੇ ਚੜਾਏ।
ਫਾਂਸੀ ਦੀ ਮੰਗ ਕਰਦੇ ਹੋ?
ਹਾਂਜੀ, ਫਾਂਸੀ।
ਫਾਂਸੀ ਹੋਣੀ ਚਾਹੀਦੀ।
ਹਾਂਜੀ।
ਬੀਬੀ ਕੁਲਦੀਪ ਕੌਰ ਕਹਿ ਰਹੀ ਸੀ ਕਿ ਮੈਨੂੰ ਆਫਰ ਆਇਆ ਸੀ ਟੇਚੀ ਦਾ ਵੀ ਤੁਸੀਂ ਕੇਸ ਤੋਂ ਪਿੱਛੋਂ ਹਟ ਜਾਓ ਜਾਂ ਮੁੱਕਰ ਜਾਓ ਗਵਾਹੀ ਤੋਂ। ਤੁਹਾਨੂੰ ਤਾਂ ਨਹੀਂ ਕੋਈ ਆਫਰ ਆਇਆ ਹੈਗਾ?
ਸਾਨੂੰ ਕੋਈ ਨਹੀਂ ਆਇਆ ਬਈ, ਐਵੇਂ ਝੂਠ ਬੋਲੀਏ ਨਹੀਂ। ਅਸੀਂ ਤਾਂ ਗਵਾਹੀਆਂ ਦਿੱਤੀਆਂ ਸੀ, ਸਾਡੀ ਗਵਾਹੀਆਂ ਜਿਹੜੇ ਕੜਕੜਡੂਮਾ ਦਿੱਤੀਆਂ ਸੀ ਅਸੀਂ ਗਵਾਹੀ।
ਉਦੋਂ ਸਜ਼ਾ ਹੋਈ ਸੀ ਕਿੰਨੇ ਜਣਿਆਂ ਨੂੰ?
ਹਾਂ, ਹੋਈ ਸੀ ਵੀ, ਹੋਈ ਸੀ ਵੀ, ਸਜ਼ਾ ਤਾਂ ਹੋਈ ਸੀ। ਉਹ ਛੋਟੇ ਸੀ ਨਾ। ਇਹ ਤਾਂ ਮੇਨ ਜਿਹੜਾ ਵੱਡਾ ਹੈਗਾ, ਜਿਵੇਂ ਸੱਜਣ ਕੁਮਾਰ ਹੈ, ਜਗਦੀਸ਼ ਟੈਟਲਰ ਹੈ, ਇਹਨਾਂ ਦੇ ਵੱਲੋਂ ਜ਼ਿਆਦਾ ਇਹ ਹੁੰਦਾ ਹੈਗਾ।
ਜਗਦੀਸ਼ ਟਾਈਟਲਰ।
ਉਹ ਤਾਂ ਛੋਟੇ ਸੀਗੇ, ਉਹਨਾਂ ਨੂੰ ਸਜ਼ਾ ਨਹੀਂ ਹੋਈ। ਹੋਈ ਸਜ਼ਾ ਬੰਦ ਹੋਏ ਨਹੀਂ ਉਹ।
ਤਾਂ ਇਹ ਉਹ ਪਰਿਵਾਰ ਸੀ ਜਿਨ੍ਹਾਂ ਨੇ 7 ਜੀ ਗਵਾਏ ਨੇ। ਤਾਂ ਇੱਕ ਜੀ ਦਾ ਹੀ ਬਹੁਤ ਦੁੱਖ ਹੁੰਦਾ, ਜਿਨ੍ਹਾਂ ਨੇ 7 ਜੀ ਗਵਾਏ ਨੇ ਤਾਂ ਉਹਨਾਂ ਨੂੰ ਪੁੱਛ ਕੇ ਦੇਖਣਾ ਚਾਹੀਦਾ ਕਿ ਕਿੰਨਾ ਦਰਦ ਆ ਅੰਦਰ। ਅੱਜ 40 ਸਾਲ ਬੀਤ ਗਏ ਨੇ, ਪਰ ਹਜੇ ਵੀ ਆਪਣਿਆਂ ਨੂੰ ਖੋਣ ਦਾ ਦਰਦ, ਹਜੇ ਵੀ ਅੱਖਾਂ ਦੇ ਵਿੱਚ ਹੰਝੂ, ਪਤਾ ਨਹੀਂ ਕਦੋਂ ਇਨਸਾਫ ਮਿਲੇਗਾ। 40 ਸਾਲ ਤੋਂ ਜਿਹੜੀਆਂ ਦਰਵਾਜ਼ਿਆਂ ਜਿਹੜੇ ਅਦਾਲਤ ਦੇ ਨੇ ਉਹ ਖੜਕਾ ਰਹੇ ਨੇ, ਪਰ ਇਨਸਾਫ ਦੀ ਹਜੇ ਤੱਕ ਕੋਈ ਆਸ ਨਹੀਂ ਨਜ਼ਰ ਆ ਰਹੀ। ਪਰ ਹੁਣ ਥੋੜ੍ਹਾ ਜਿਹਾ ਇਹਨਾਂ ਨੂੰ ਲੱਗਦਾ ਕਿ ਜਿਵੇਂ ਇਸ ਤਰ੍ਹਾਂ ਨੌਕਰੀ ਦੇਣ ਦੀ ਗੱਲ ਚੱਲੀ ਹੈ, ਜੇਕਰ ਨੌਕਰੀ ਮਿਲੇਗੀ ਪਰਿਵਾਰ ਦੇ ਕਿਸੇ ਜੀਅ ਨੂੰ ਤਾਂ ਮੰਥਲੀ ਜਦੋਂ ਇਨਕਮ ਹੋਏਗੀ ਤਾਂ ਬੱਚੇ ਵੀ ਪੜ੍ਹ ਸਕਣਗੇ, ਤਾਂ ਥੋੜ੍ਹਾ ਜਿਹਾ ਸਹਾਰਾ ਜ਼ਰੂਰ ਲੱਗੇਗਾ। ਭਾਵੇਂ ਕਿ ਤਿੰਨ ਪੀੜ੍ਹੀਆਂ ਉਸ ਕਾਰਨ ਜਿਹੜੀਆਂ ਉਹ ਡਿਵੈਲਪ ਨਹੀਂ ਹੋ ਸਕੀਆਂ, ਬੱਚੇ ਪੜ੍ਹ ਨਹੀਂ ਸਕੇ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਿਆ, ਤਾਂ ਉਹ ਨੁਕਸਾਨ ਜ਼ਰੂਰ ਇਹਨਾਂ ਦਾ ਹੋਇਆ ਹੈ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Delhi.